ਵਾਲਾ ਆਪਣਾ ਲੈਂਦਾ ਹੀ ਆ, ਪੇਂਟ ਵਾਲਾ ਆ ਜਾਂਦਾ, ਫਰਨੀਚਰ ਵਾਲਾ ਆ ਜਾਂਦਾ ਗਾ। ਜਿਹੜਾ।
ਏਸੀ ਵਗੈਰਾ ਲਾਉਣਾ।
ਪਹਿਲਾਂ ਪਹਿਲਾਂ ਆਪਾਂ ਮਾੜਾ ਜਿਹਾ ਪਤਾ ਲੈ, ਪਹਿਲਾਂ ਇੱਕ ਮਿੰਟ, ਪਹਿਲਾਂ ਆਪਾਂ ਸਾਰਿਆਂ ਨੂੰ ਚੈੱਕ ਤਾਂ ਕਰ ਲਈਏ। ਇੰਨੀ ਕਿਹਦੀ ਕਾਹਲੀ ਹੈ ਤੁਹਾਨੂੰ?
ਚਲੋ ਠੀਕ ਹੈ।
ਜਾਣਾ ਕਿਤੇ?
ਨਹੀਂ ਨਹੀਂ, ਇੱਥੇ ਮੈਮ, ਅੱਜ ਪੰਜਾਬ ਸਰਕਾਰ ਜਿਹੜੀ ਸਰਕਾਰ ਕੀਤੀ ਗਈ ਆ, ਸਰਕਾਰ ਆਪਣੇ ਦੁਆਰ ਤੇ ਅੱਜ ਜਿਹੜਾ ਕੈਂਪ ਲਗਾਇਆ ਗਿਆ ਭੰਡਾਰੀ ਕੋਲ, ਕੀ ਕਹਿਣਾ?
ਦੇਖੋ, ਅੱਜ ਸਾਡਾ ਇੱਥੇ ਚੌਥਾ ਕੈਂਪ ਹੈ, ਆਪਕੀ ਸਰਕਾਰ ਆਪਕੇ ਦੁਆਰ। ਇਹਦੇ ਵਿੱਚ ਅਸੀਂ ਇੱਕ ਥੋੜ੍ਹਾ ਜਿਹਾ ਹੋਰ ਵਾਧਾ ਕੀਤਾ, ਜਿਹਦੇ ਵਿੱਚ ਸਾਡੇ ਅੱਜ ਗੈਸ ਕਨੈਕਸ਼ਨ ਵੀ, ਜਿਨ੍ਹਾਂ ਜਿਨ੍ਹਾਂ ਨੇ ਗੈਸ ਕਨੈਕਸ਼ਨ ਲੈਣੇ ਆ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡਾ ਕੋਈ ਮਜ਼ਦੂਰ ਵੀਰ ਜਿਹੜਾ ਦੂਸਰੇ ਸਟੇਟ ਤੋਂ ਆਇਆ ਹੋਇਆ, ਉਹਨਾਂ ਦੇ ਲਈ ਅਸੀਂ ਉਹ ਵੀ ਬੁਕਿੰਗ ਕਰ ਰਹੇ ਹਾਂ। ਅਤੇ ਨਾਲ ਹੀ ਨਾਲ ਤੁਸੀਂ ਦੇਖਿਆ ਹੋਊਗਾ, ਸਾਰੇ ਸਰਕਾਰੀ ਅਧਿਕਾਰੀ ਮੇਰੇ ਨਾਲ ਨੇ, ਇੱਥੇ ਮੌਜੂਦ ਨੇ, ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਡੀ ਸੀ ਆਫਿਸ ਦੇ ਆ, ਅਤੇ ਨਾਲ ਹੀ ਨਾਲ ਇਹਨਾਂ ਦਾ ਜਿਹੜਾ ਸੋਲਿਊਸ਼ਨ ਕੀਤਾ ਜਾ ਰਿਹਾ। ਔਰ ਤੁਹਾਡੇ ਕੈਮਰੇ ਨੇ ਹਰ ਵਾਰੀ ਇਹ ਕੈਂਪ ਜਿਹੜੇ ਆ ਤੁਹਾਡੇ ਕੈਮਰੇ 'ਚ ਕੈਦ ਹੋਏ ਆ, ਅਤੇ ਤੁਸੀਂ ਇਸ ਗੱਲ ਦੇ ਗਵਾਹ ਵੀ ਹੋ ਵੀ ਲੋਕਾਂ ਦੇ ਵਿੱਚ ਕਿੱਡਾ ਵੱਡਾ ਉਤਸ਼ਾਹ ਵਾ ਅਤੇ ਲੋਕ ਇਹਨਾਂ ਕੈਂਪਾਂ ਤੋਂ ਖੁਸ਼ ਨੇ, ਕਿਉਂਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਰਾਸ਼ਨ ਕਾਰਡ, ਜਿਨ੍ਹਾਂ ਦੇ ਕੋਈ ਨਵੇਂ ਮੈਂਬਰ ਦਾ ਨਾਮ ਐਡ ਹੋਣਾ, ਉਹ ਮੈਂਬਰਾਂ ਦੇ ਨਾਮ ਵੀ ਐਡ ਹੋ ਰਹੇ ਆ।
ਅੱਜ ਜਿਹੜਾ ਹਲਕਾ ਦੱਖਣੀ ਦੇ ਲੋਕਾਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਰਕਾਰ ਤੁਹਾਡੇ ਦੁਆਰ 'ਤੇ ਆ ਕੇ, ਕਿਉਂਕਿ ਜਦੋਂ ਅਸੀਂ ਵੋਟਾਂ ਲੈਣ ਗਏ ਸੀ ਤੇ ਲੋਕਾਂ ਨੂੰ ਇੱਕੋ ਗੱਲ ਕਹੀ ਸੀਗੀ ਕਿ ਜੇ ਅਸੀਂ ਤੁਹਾਡੇ ਕੋਲ ਵੋਟ ਮੰਗਣ ਆ ਸਕਦੇ ਹਾਂ ਤੇ ਅਸੀਂ ਤੁਹਾਡੇ ਕੰਮ ਕਰਾਉਣ ਲਈ ਤੁਹਾਡੇ ਵਾਰਡਾਂ ਦੇ ਵਿੱਚ ਆਵਾਂਗੇ। ਉਸੇ ਸਕੀਮ ਦੇ ਤਹਿਤ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਡੇ ਸਿਰ ਤੇ ਬਹੁਤ ਵੱਡਾ ਹੱਥ ਆ ਤੇ ਅਸੀਂ ਆਪਣੇ ਹਲਕਿਆਂ ਦੇ ਵਿੱਚ ਇਹ ਕੈਂਪ ਲਗਾ ਰਹੇ।
ਅੱਜ ਜਿਹੜਾ ਤਕਰੀਬਨ ਲੋਕਾਂ ਨੇ ਕਈਆਂ ਦੇ ਕੰਮ ਲਾਈਨ 'ਚ ਲੱਗਦੇ, ਕਈ ਵਾਰੀ ਹੁੰਦੇ ਨਹੀਂ ਜਾਂ ਕਾਗਜ਼ ਘੱਟ ਹੁੰਦੇ, ਉਹਨਾਂ ਨੂੰ ਕੀ ਕਹਿਣਾ?
ਇਹਦੇ ਵਿੱਚ ਸਾਡੇ ਕੋਲੇ ਹਰ ਟੇਬਲ ਤੇ ਇੱਕ ਰਜਿਸਟਰ ਲੱਗਿਆ ਹੋਇਆ, ਜਿਹੜੇ ਕੰਮ ਹੋ ਗਏ ਉਹ ਟਿਕ ਕੀਤੇ ਜਾ ਰਹੇ ਆ, ਜਿਹੜੀ ਪੈਂਡੈਂਸੀ ਰਹਿ ਗਈ ਉਹ ਵੀ ਸਾਡੇ ਕੋਲੇ ਰਜਿਸਟਰ ਸ਼ਾਮ ਨੂੰ ਮੇਰੇ ਦਫ਼ਤਰ ਦੇ ਵਿੱਚੋਂ ਰਿਪੋਰਟ ਪਹੁੰਚ ਜਾਏਗੀ, ਉਹਨਾਂ ਨੂੰ ਅਸੀਂ ਦੁਬਾਰਾ ਬੁਲਾ ਕੇ ਉਹਨਾਂ ਦਾ ਹੱਲ ਕਰਵਾਵਾਂਗੇ।
ਮੈਮ, ਬਹੁਤ ਸਾਰੇ ਲੋਕ ਹੈਗੇ ਜਿਨ੍ਹਾਂ ਦਾ ਕਈ ਵਾਰੀ ਕੰਮ ਰੁਕ ਜਾਂਦਾ ਹੈਗਾ ਆ ਜਾਂ ਫਿਰ ਹਨਾ ਕੀ ਕਹਿੰਦੇ ਕਿਸੇ ਕਾਗਜ਼ਾਂ ਕਰਕੇ ਪੂਰਾ ਨਹੀਂ ਹੁੰਦਾ, ਗਾਂਹ ਇਹ ਕੈਂਪ ਇੱਦਾਂ ਹੀ ਲੱਗਦੇ ਰਹਿਣਗੇ?
ਇਹ ਕੈਂਪ ਵਾਰਡ ਵਾਈਜ਼ ਇੱਦਾਂ ਹੀ ਲੱਗਣਗੇ ਔਰ ਜਿਨ੍ਹਾਂ ਦੇ ਕੰਮ ਰੁਕ ਵੀ ਗਏ ਆ, ਅਸੀਂ ਦੁਬਾਰਾ ਉਹਨਾਂ ਨੂੰ ਫੋਨ ਕਰਕੇ ਦੁਬਾਰਾ ਕੈਂਪ ਲਗਾ ਕੇ ਉੱਥੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਕੰਮ ਕਰਵਾਵਾਂਗੇ।
ਠੀਕ ਹੈ ਜੀ, thank you. ਹਾਂਜੀ ਮੈਮ, ਕੀ ਨਾਮ ਹੈ?
ਹਾਂਜੀ, ਮੈਂ ਨਵਨੀਤ ਕੌਰ ਬੱਲ, ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਜੀ।
ਕੀ ਨਾਮ?
ਅੱਜ ਦਾ ਇਹ ਕੈਂਪ ਜਿਹੜਾ ਹੈਗਾ ਉਹ ਲੁਧਿਆਣੇ ਦੇ ਦੱਖਣੀ ਇਲਾਕੇ ਵਿੱਚ ਮਾਨਯੋਗ ਸੀ ਐਮ ਸਾਹਿਬ ਨੇ ਜਿਹੜੀ ਲੜੀ ਸ਼ੁਰੂ ਕੀਤੀ ਹੈ ਕੈਂਪਾਂ ਦੀ, ਆਪਦੀ ਸਰਕਾਰ ਆਪਦੇ ਦੁਆਰ, ਉਹਦੇ ਤਹਿਤ ਲਾਇਆ ਗਿਆ ਹੈਗਾ। ਸਾਰੇ ਹੀ ਮਹਿਕਮੇ ਜਿਹੜੇ ਹੈਗੇ ਵੱਖ-ਵੱਖ ਸਕੀਮਾਂ ਦਾ ਲਾਭ ਪਹੁੰਚਾਉਣ ਲਈ ਅੱਜ ਇੱਥੇ ਹੈਗੇ ਨੇ ਐਂਡ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਕਿ ਸਾਰੀਆਂ ਸਕੀਮਾਂ ਲਾਭਪਾਤਰੀਆਂ ਤੱਕ ਪਹੁੰਚ ਸਕਣ ਐਂਡ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਹੈ ਉਹ ਲਾਭਪਾਤਰੀਆਂ ਨੂੰ ਮਿਲ ਸਕੇ।
ਠੀਕ ਹੈ, thank you.
ਹਾਂਜੀ ਰੋਲ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੰਦੀਪ ਮਿੱਤਲ।
ਮਿੱਤਲ ਸਾਹਿਬ, ਜਿਵੇਂ ਕਿ ਅੱਜ ਪੰਜਾਬ ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਸਰਕਾਰ ਆਪਣੇ ਦੁਆਰ ਆਪਣੇ ਦੁਆਰ, ਤੇ ਅੱਜ ਉਹਦਾ ਕੈਂਪ ਲਾਇਆ ਗਿਆ ਢੰਡਾਰੀ ਕਲਾਂ ਵਿੱਚ, ਕੀ ਕਹਿਣਾ?
ਪਹਿਲਾਂ ਤਾਂ ਅਸੀਂ ਸਰਦਾਰ ਭਗਵੰਤ ਮਾਨ ਸਿੰਘ ਜੀ ਸੀ ਐਮ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਮੌਜੂਦਾ ਐਮ ਐਲ ਏ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦਾ, ਜਿਨ੍ਹਾਂ ਦੀ ਅਧਿਅਕਸ਼ਤਾ 'ਤੇ ਇਹ ਕੈਂਪ ਲਾਇਆ ਗਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਕੈਂਪ ਸਾਡਾ ਚੌਥਾ ਕੈਂਪ ਹੈ। ਇਹ ਪਹਿਲਾ ਕੈਂਪ ਲਹਾਰੇ ਲੱਗਿਆ, ਦੂਜਾ ਕੈਂਪ ਕੋਟ ਮੰਗਲ ਸਿੰਘ ਲੱਗਿਆ, ਤੀਜਾ ਗਿੱਲ ਕਲੋਨੀ 'ਚ ਲੱਗਿਆ, ਅੱਜ ਚੌਥਾ ਸਾਡਾ ਢੰਡਾਰੀ ਹੈ, ਕੱਲ੍ਹ ਨੂੰ ਸ਼ੇਰਪੁਰ ਹੈ। ਮਤਲਬ ਬਹੁਤ ਤੇਜ਼ੀ ਨਾਲ ਇਹ ਕੈਂਪ ਲੱਗ ਰਿਹਾ, ਹਜ਼ਾਰਾਂ ਦੀ ਤਾਦਾਦ ਨਾਲ ਪਬਲਿਕ ਦਾ ਕੰਮ ਹੋ ਰਿਹਾ ਹੈ।
ਤੇ ਕਿੰਨੇ ਕੁ ਲੋਕਾਂ ਤੋਂ ਸੁਵਿਧਾਵਾਂ ਲੈ ਚੁੱਕੇ ਜੀ ਹੁਣ ਤੱਕ?
ਵੀ ਮੇਰੇ ਹਿਸਾਬ ਨਾਲ ਤਾਂ ਅੱਜ ਦਾ ਕੈਂਪ ਲਾ ਕੇ ਘੱਟੋ ਘੱਟ ਦਸ ਹਜ਼ਾਰ ਪਲੱਸ ਪਬਲਿਕ ਸੁਵਿਧਾ ਲੈ ਚੁੱਕੀ, ਬਿਲਕੁਲ ਲੈ ਚੁੱਕੀ। ਕਿਉਂ ਇੱਕ ਛੱਤ ਦੇ ਥੱਲੇ ਕੰਮ ਹੋ ਰਿਹਾ ਸਾਰਾ ਇਹ, ਉੱਥੇ ਹੀ ਫਾਰਮ ਜਮ੍ਹਾਂ ਹੋ ਰਿਹਾ, ਉੱਥੇ ਹੀ ਕੰਮ ਹੋ ਰਿਹਾ, ਉੱਥੇ ਹੀ ਮੋਹਰ ਲੱਗ ਰਹੀ ਹੈ ਐਮ ਐਲ ਏ ਦੀ।
ਜਿੱਦਾਂ ਕਿ ਤਕਰੀਬਨ ਬਹੁਤ ਸਾਰੇ ਜਿਹੜੇ ਲੋ- ਲੋਕੀ ਲਾਈਨ 'ਚ ਵੀ ਲੱਗੇ ਹੋਏ ਨੇ, ਕਈ ਜ਼ਿਆਦਾ ਸ਼ੁਰੂ ਹੋਇਆ ਹੋਣਾ, ਪਰ ਕਈਆਂ ਦਾ ਕੰਮ ਰਹਿ ਜਾਂਦਾ, ਕੋਈ ਕਾਗਜ਼ ਪੱਤਰ ਕਾਰਨ ਕੋਈ ਰਹਿ ਜਾਂਦਾ, ਫਿਰ ਉਹ ਕਿੱਥੇ ਜਾਣਗੇ?
ਨਹੀਂ, ਅੱਜ ਕਰਕੇ ਜਾਵਾਂਗੇ ਕਾਫੀ ਕੰਮ। ਅਗ- ਅਗਲਾ ਕੈਂਪ ਅਗਲਾ ਕੈਂਪ ਸਾਡਾ ਸ਼ੇਰਪੁਰ ਆ, ਠੀਕ ਹੈ।
ਜੇ ਬਾਈ ਚਾਂਸ ਆਪਣਾ ਜਿਵੇਂ ਲੋਕੀ ਲਾਈਨ ਤੁਹਾਡੇ ਕਹਿ ਦਿੰਦੇ ਵੀ ਟਾਈਮ ਹੋ ਗਿਆ ਵੀ ਅੱਜ ਅੱਜ ਨੇ
ਹੂੰ ਬਾਕੀ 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 ਕੀ ਹੈ, ਸਾਡੇ ਇੱਥੇ ਢੰਡਾਰੀ ਸੁਵਿਧਾ ਸੈਂਟਰ ਵੀ ਹੈ, ਗਿਆਸਪੁਰੇ ਵੀ ਸੁਵਿਧਾ ਸੈਂਟਰ ਹੈ, ਸੁਵਿਧਾ ਸੈਂਟਰ 'ਤੇ ਸਾਰਾ ਕੰਮ ਹੋ ਰਿਹਾ ਇਹ। ਬਾਕੀ ਜਿਹਦਾ ਵੀ ਰਹਿ ਗਿਆ ਕੰਮ ਉਹ ਸੁਵਿਧਾ ਸੈਂਟਰ 'ਚ ਹੋ ਜਾਊਗਾ, ਫੇਰ ਲਾ ਦਾਂਗੇ ਕੈਂਪ ਰਿਕੁਆਇਰਮੈਂਟ ਦੇਖ ਕੇ, ਬਿਲਕੁਲ ਲਵਾ ਦਾਂਗੇ।
ਜਾਣੀ ਦੁਬਾਰਾ ਫਿਰ ਲਵਾ ਸਕਦੇ ਹੋ। ਤੁਸੀਂ ਅੱਜ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਕਹਿੰਦਾ ਵੱਧ ਚੜ੍ਹ ਕੇ ਹਿੱਸਾ ਲਓ, ਆਪਣਾ ਕੰਮ ਕਰਾਓ। ਪਹਿਲਾਂ ਹੀ ਸਰਕਾਰਾਂ ਨੇ ਇਹ ਕੰਮ ਨਹੀਂ ਕਰਿਆ, ਇਹ ਪਹਿਲੀ ਸਰਕਾਰ ਹੈ ਜੋ ਘਰ ਘਰ ਜਾ ਕੇ, ਮੁਹੱਲੇ ਮੁਹੱਲੇ, ਗਲੀਆਂ ਗਲੀਆਂ ਜਾ ਕੇ ਕੰਮ ਕਰ ਰਹੀ ਹੈ।
ਠੀਕ ਹੈ।
ਇਹਨੇ ਐਮ ਐਲ ਏ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਰੋਜ਼। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੱਸੀ, ਵੈਸੇ ਮੈਨੂੰ ਜੱਸੀ ਗਿਆਸਪੁਰੇ ਨਾਂ ਨਾਲ ਸਾਰੇ ਜਾਣਦੇ ਆ।
ਹਾਂਜੀ ਸਰ, ਅੱਜ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਸੁਵਿਧਾ ਦਾ ਅੱਜ ਕੈਂਪ ਲਗਾਇਆ ਗਿਆ ਵਾ ਅੱਜ ਹਲਕਾ ਦੱਖਣੀ ਦੇ ਵਿੱਚ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਸਾਡੇ ਪਹੁੰਚਣ ਦੀ ਆ ਕਿ ਸਾਡੀ ਵਾਰਡ ਨੰਬਰ ਬੱਤੀ ਤੋਂ ਸਾਡੀ ਗਿਆਸਪੁਰੇ ਦੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਪਹੁੰਚੀ ਆ। ਮੈਂ ਇਕੱਲਾ ਨਹੀਂ ਪਹੁੰਚਿਆ, ਬਲਵੀਰ ਸਿੰਘ ਭੋਲਾ ਜੀ, ਸਾਡੇ ਸੁਖਦੇਵ ਸਿੰਘ ਗਰਚਾ ਸਾਹਿਬ, ਸੰਦੀਪ ਮਿੱਤਲ ਜੀ, ਹੋਰ ਵੀ ਮੇਰੇ ਬਹੁਤ ਸਾਡੇ ਵੀਰ, ਸਾਡੇ ਪੰਡਿਤ ਜੀ ਖੜ੍ਹੇ ਨੇ ਅਤੇ ਇੱਧਰੋਂ ਬਿੰਦਰ ਗਰਚਾ ਜੀ, ਅਤੇ ਮੈਂ ਸਾਰਿਆਂ ਦੇ ਨਾਂ ਲੈਣ ਲੱਗਾ ਤਾਂ ਬਹੁਤ ਵੱਡੀ ਟੀਮ ਸਾਡੀ ਅਤੇ ਸਾਰੀ ਵਾਰਡ ਦੀ ਡਿਮਾਂਡ ਸੀਗੀ ਅਤੇ ਸਾਡੇ Aadhaar card, ration card, PAN card, ਜਾਤੀ ਸਰਟੀਫਿਕੇਟ, ਹੋਰ ਇੱਦਾਂ ਦੀਆਂ ਬਹੁਤ ਸੁਵਿਧਾਵਾਂ ਨੇ ਜਿਹੜੀਆਂ ਪੰਜਾਬ ਗੌਰਮੈਂਟ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਅਤੇ ਅਸੀਂ ਵੀ ਪੂਰਾ ਜ਼ੋਰ ਲਾਉਂਦੇ ਹਾਂ ਕਿ ਪੰਜਾਬ ਗੌਰਮੈਂਟ ਵੱਲੋਂ ਜਿੰਨੀਆਂ ਸਹੂਲਤਾਂ ਲੋਕਾਂ ਨੂੰ ਦੇ ਲਈ ਦਿੱਤੀਆਂ ਜਾ ਰਹੀਆਂ, ਤਕਰੀਬਨ ਇਹ ਬਿਆਲੀ ਨੇ, ਲੇਕਿਨ ਬਿਆਲੀ ਦੂਣਾ ਚੁਰਾਸੀ ਹੋ ਜਾਂਦੀਆਂ ਨੇ, ਇਹ ਸੌ ਦੇ ਕਰੀਬ ਪਹੁੰਚ ਜਾਂਦੀਆਂ ਨੇ। ਵੀ ਸਾਰੇ ਲੋਕਾਂ ਨੂੰ ਅਸੀਂ ਆਟੋ ਭੇਜ ਕੇ, ਸਪੀਕਰ ਲਾ ਕੇ, ਮੁਨਿਆਦੀ ਕਰਾ ਕੇ ਸਾਰਿਆਂ ਨੂੰ ਬਹੁਤ ਮੈਸੇਜ ਦਿੱਤਾ ਵੀ ਆਓ ਸਾਰੇ ਲੋਕ ਆ ਕੇ ਸਹੂਲਤਾਂ ਦਾ ਫਾਇਦਾ ਉਠਾਓ, ਲਾਭ ਲਓ। ਇੱਥੇ ਇਸੇ ਸੰਬੰਧ 'ਚ ਅਸੀਂ ਵੀ ਆਏ ਹਾਂ। ਥੋੜ੍ਹੀ ਦੇਰ ਤੱਕ ਮੈਡਮ ਰਜਿੰਦਰਪਾਲ ਕੌਰ ਜੀ ਸ਼ੀਨਾ ਸਾਡੇ ਬਹੁਤ ਸਤਿਕਾਰਯੋਗ ਨੇ, ਮਿਹਨਤੀ ਨੇ, ਐਮ ਐਲ ਏ ਸਾਹਿਬ ਆ ਰਹੇ ਨੇ। ਅਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਲੋਕਾਂ ਨੂੰ ਵੀ ਜਿਹੜੀਆਂ ਸਹੂਲਤਾਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲੋਕਾਂ ਨੂੰ ਦੇ ਰਹੀ ਆ, ਉਹ ਸਹੂਲਤਾਂ ਸਾਰਿਆਂ ਨੂੰ ਵੱਧ ਤੋਂ ਵੱਧ ਲੈਣੀਆਂ ਚਾਹੀਦੀਆਂ ਨੇ। ਇਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ। ਜਿਹਦਾ ਵੀ ਕਿਸੇ ਦਾ ਕੋਈ ਕੰਮ ਆ, ਇੱਥੇ ਮੌਕੇ 'ਤੇ ਸਾਰੇ ਮਹਿਕਮਿਆਂ ਦੇ ਅਫਸਰ ਤਕਰੀਬਨ ਪਹੁੰਚੇ ਹੋਏ ਨੇ, ਮੌਕੇ 'ਤੇ ਹੀ ਸਾਰੇ ਕੰਮ ਕਰਾ ਕੇ ਦੇਣਗੇ। ਕੋਈ ਵੀ ਦਿੱਕਤ ਆ ਜਿਹੜੀ ਉਹ ਹੱਲ ਕੀਤੀ ਜਾਊਗੀ। ਅਤੇ ਆਮ ਆਦਮੀ ਪਾਰਟੀ ਵੱਲੋਂ ਅਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇੱਦਾਂ ਹੀ ਜਿਹੜੇ ਇਹ ਤਰੱਕੀ ਦੇ ਕੰਮ ਨੇ, ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਨ ਦੇ ਕੰਮ ਨੇ, ਇਹ ਇੱਦਾਂ ਹੀ ਚੱਲਦੇ ਰਹਿਣੇ ਚਾਹੀਦੇ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪੂਰੀ ਆਈ ਹੋਈ ਸੰਗਤ ਦਾ ਧੰਨਵਾਦ ਆ, ਸਾਰੀ ਟੀਮ ਦਾ, ਤੁਹਾਡੇ ਵਾਲੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਭੋਲਾ ਵਾਰਡ।
ਬਲਵੀਰ ਸਿੰਘ ਜੀ, ਜਿਵੇਂ ਕਿ ਅੱਜ ਅਹ, ਕੈਂਪ ਲਗਾਇਆ ਗਿਆ ਪੰਜਾਬ ਸਰਕਾਰ ਦੀ ਸੁਵਿਧਾਵਾਂ ਦਾ, ਅੱਜ ਤੁਸੀਂ ਇੱਥੇ ਵਾਰਡ ਦੇ ਇੰਚਾਰਜ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀਆਂ ਨੀਤੀਆਂ 'ਤੇ ਮੈਂ ਬਹੁਤ ਖੁਸ਼ ਹਾਂ। ਸਾਡੇ ਪੂਰੇ ਇਲਾਕਾ, ਸਾਡਾ ਪੰਜਾਬ ਸਾਰਾ ਖੁਸ਼ ਆ, ਪੂਰਾ ਵਧੀਆ ਕੰਮ ਕਰ ਰਹੇ ਨੇ ਉਹ। ਇਸ ਟਾਈਮ ਜੋ ਵੀ ਉਹਨਾਂ ਦਾ ਉਪਰਾਲਾ ਵਾ, ਬਹੁਤ ਵਧੀਆ ਵਾ। ਘਰ ਬੈਠ ਕੇ ਸੁਵਿਧਾ ਦੇ ਰਹੇ ਨੇ। ਹੈਂ, ਅੱਜ ਦੇਖੋ ਕਿੰਨਾ ਇਕੱਠ ਹੋ ਰਿਹਾ, ਦੇਖੋ ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਨੇ। ਅਤੇ ਇਹ ਆਪਾਂ ਭਗਵੰਤ ਭਗਵੰਤ ਮਾਨ ਜੀ ਦਾ ਅਤੇ ਬਾਕੀ ਸਾਡੀ ਐਮ ਐਲ ਏ ਰਜਿੰਦਰ ਪ੍ਰਕਾਸ਼ ਛੀਨਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰੋਲ ਜੀ।
ਹਾਂਜੀ ਸਰ,
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸੁਖਦੇਵ ਸਿੰਘ ਗਰਚਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਸ ਤਰ੍ਹਾਂ?
ਜੋ ਅੱਜ ਸਕੀਮਾਂ ਨੇ ਤਰਤਾਲੀ, ਮੈਡਮ ਰਜਿੰਦਰਪਾਲ ਕੌਰ ਸ਼ੀਨਾ ਦਾ ਬਹੁਤ ਬਹੁਤ ਧੰਨਵਾਦ। ਪਹਿਲ ਦੇ ਆਧਾਰ ਤੇ ਹਲਕਾ ਦੱਖਣੀ ਦੇ ਵਿੱਚ ਹੁਣ ਤੱਕ ਚਾਰ ਪੰਜ ਕੈਂਪ ਲੱਗ ਚੁੱਕੇ ਨੇ, ਇਸ ਤੋਂ ਬਾਅਦ ਵੀ ਲਗਾਤਾਰ ਲੱਗ ਚਲਾਵਾਂਗੇ। ਆਹ ਕਮਿਊਨਿਟੀ ਹਾਲ ਦਾ ਵੀ ਲਗਭਗ ਅੱਜ ਹੀ ਉਦਘਾਟਨ ਹੋਇਆ, ਬਹੁਤ ਪੰਦਰਾਂ ਸਾਲ ਦਾ ਕੰਮ, ਇਹਦਾ ਵੀ ਉਦਘਾਟਨ ਅੱਜ ਹੀ ਹੋ ਰਿਹਾ ਜੀ।
ਇਹ ਜਾਣੀ ਅੱਜ ਪਹਿਲੀ ਵਾਰ ਉਦਘਾਟਨ ਇਹਦਾ ਵੀ ਕੀਤਾ ਜਾ ਰਿਹਾ ਜੀ?
ਪੰਦਰਾਂ ਸਾਲ ਦਾ ਕੰਮ ਲਟਕਿਆ।
ਪਹਿਲਾਂ ਤਿਆਰ ਨਹੀਂ ਹੋਇਆ?
ਨਹੀਂ ਜੀ, ਨਹੀਂ ਨਹੀਂ, ਮੈਡਮ ਜੀ ਨੇ ਤਿਆਰ ਕਰਾਇਆ। ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਮੈਡਮ ਜੀ ਦਿਨ ਰਾਤ। ਬਹੁਤ ਬਹੁਤ ਧੰਨਵਾਦ ਮੈਡਮ ਜੀ ਦਾ। ਆਹ ਕੈਂਪ ਤੇ ਵੀ ਦੇਖ ਲਓ, ਹਜ਼ਾਰਾਂ ਦੇ ਹਿਸਾਬ ਨਾਲ ਪਬਲਿਕ ਆਈ ਹੋਈ ਆ ਕੰਮ ਕਰਾਉਣ ਤੇ ਸਾਰੇ ਸਰਕਾਰੀ ਅਫਸਰ ਹਾਜ਼ਰ ਬੈਠੇ ਆ ਜੀ।
ਠੀਕ ਹੈ।
ਧੰਨਵਾਦ ਮੈਡਮ ਰਜਿੰਦਰਪਾਲ ਕੌਰ ਸ਼ੀਨਾ ਜੀ ਤੇ ਸਾਡੇ ਭੋਲਾ ਜੀ ਵਾਰਡ ਪ੍ਰਧਾਨ, ਉਹਨਾਂ ਦਾ ਵੀ ਧੰਨਵਾਦ।